ਬੋਹਾ ਦੇ ਵਿੱਚ ਸਿਲਾਈ ਸੈਂਟਰ ਸ਼ੁਰੂ ਕੀਤਾ ਗਿਆ ਹੈ, ਜਿਸ ਦੀ ਟਾਈਮਿੰਗ ਦਸ ਤੋਂ ਬਾਰਾਂ ਹੈ ਤੇ ਇਹਦੇ ਵਿੱਚ ਰੋਜ਼ਾਨਾ ਤੁਸੀਂ ਅਟੈਂਡੈਂਸ ਲਗਵਾਉਣੀ ਹੈ ਤੇ ਬਾਕੀ ਤੁਹਾਨੂੰ ਜੋ ਵੀ ਬੋਹਾ।
ਸਥਾਨ ਕਿਹੜਾ ਜੀ? ਜਗ੍ਹਾ?
ਜਗ੍ਹਾ ਅੱਠ ਨੰਬਰ ਵਾਰਡ ਤੇ ਰਵਿਦਾਸ ਮੰਦਿਰ।
ਠੀਕ ਹੈ।
ਧੋਣਾ ਪੱਤੀ।
ਜ਼ਿਲ੍ਹਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਮਾਨਸਾ ਵੱਲੋਂ ਸਥਾਨਕ ਬੋਹਾ ਦੀ ਟੀਮ ਵੱਲੋਂ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਦੇ ਵਿੱਚ ਬਾਬਾ ਜੀ ਵੱਲੋਂ ਅਰਦਾਸ ਕਰਕੇ ਇਹ ਸੈਂਟਰ ਅਸੀਂ ਸ਼ੁਰੂ ਕੀਤਾ। ਆਸ ਕਰਦੇ ਹਾਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਵਧੀਆ ਤਰੀਕੇ ਨਾਲ ਇਸ ਸੈਂਟਰ ਦੇ ਵਿੱਚੋਂ ਸਿੱਖਣਗੀਆਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੈਂਟਰ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਬਣ ਸਕੇ। ਸਾਰੀਆਂ ਭੈਣਾਂ ਨੂੰ ਬੇਨਤੀ ਆ, ਸਾਡੀ ਸਿਲਾਈ ਟੀਚਰ ਮੈਡਮ ਜੋ ਬਹੁਤ ਹੀ ਵਧੀਆ ਮਿਹਨਤੀ ਨੇ, ਇਹਨਾਂ ਵੱਲੋਂ ਵਧੀਆ ਤਰੀਕੇ ਦੇ ਨਾਲ ਸਿਖਲਾਈ ਦਿੱਤੀ ਜਾਵੇਗੀ। ਆਉਣ ਵਾਲੇ ਸਮੇਂ 'ਚ ਜਿੱਥੇ ਇਹ ਸੈਂਟਰ ਚੱਲੇਗਾ, ਜੇਕਰ ਲੜਕੇ ਦੀ ਗਿਣਤੀ ਵੱਧ ਗਈ ਤਾਂ ਅਸੀਂ ਅਗਲਾ ਸੈਂਟਰ ਬਣਾਉਣ ਦੀ ਵੀ ਵਿਉਂਤਬੰਦੀ ਕਰਾਂਗੇ। ਸੋ ਸਮੁੱਚੀ ਸਾਡੇ ਸੰਤੋਖ ਵੀਰ, ਗੁਰਜੰਟ ਸਿੰਘ, ਦਰਸ਼ਨ ਘਾਰੂ ਜੀ ਅਤੇ ਸਮੁੱਚੀ ਟੀਮ ਦਾ ਅਸੀਂ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਉਦਮ ਸਦਕਾ ਅੱਜ ਬਹੁਤ ਵੱਡਾ ਇਕੱਠ ਇੱਥੇ ਹੋਇਆ ਤੇ ਇਹਨਾਂ ਬੀਬੀਆਂ ਨੂੰ ਔਰਤਾਂ ਦੇ ਅਧਿਕਾਰਾਂ ਬਾਰੇ ਅਤੇ ਸਰਕਾਰ ਦੀਆਂ ਸਕੀਮਾਂ ਬਾਰੇ ਵੀ ਚਾਨਣਾ ਪਾਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੀਆਂ ਵੀ ਹੋਰ ਮਹਿਕਮੇ ਦੀਆਂ ਸਕੀਮਾਂ ਨੇ, ਉਹ ਇਹਨਾਂ ਨੂੰ ਸਮੇਂ-ਸਮੇਂ ਸਿਰ ਜਾਣਕਾਰੀ ਦਿੰਦੇ ਰਹਾਂਗੇ ਜੀ। ਧੰਨਵਾਦ ਜੀ। ਤੇ ਦੂਸਰੀ, ਸਾਡੇ ਵੀਰ ਇਕਬਾਲ ਸਿੰਘ ਜੀ ਨੂੰ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਵੱਲੋਂ ਵਿਸ਼ੇਸ਼ ਤੌਰ ਤੇ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸਾਡੀ ਜ਼ਿਲ੍ਹਾ ਇਕਾਈ ਅਤੇ ਬੋਹਾ ਇਕਾਈ ਵੱਲੋਂ ਇਹਨਾਂ ਨੂੰ ਵੀ ਅੱਜ ਉਹ ਸਨਮਾਨ ਮਿਲਣ ਕਰਕੇ ਹੋਰ ਸਾਡੀ ਇਕਾਈ ਵੱਲੋਂ ਸਨਮਾਨ ਕੀਤਾ ਗਿਆ। ਅਸੀਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਇਆ। ਇੱਕ ਵਾਰ ਫੇਰ ਸਾਡੀਆਂ ਮਾਵਾਂ, ਭੈਣਾਂ ਤੇ ਬੋਹਾ ਇਕਾਈ ਦਾ ਬਹੁਤ ਬਹੁਤ ਧੰਨਵਾਦ।